ਰਹੇ ਆ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ ਦੇ ਵਿੱਚ। ਜਿਨ੍ਹਾਂ ਦੇ ਪੇਪਰ ਪੂਰੇ ਨਹੀਂ ਆ, ਉਹਨਾਂ ਨੂੰ ਮੋਟਾ ਚਲਾਨ ਤਾਂ ਨਹੀਂ ਦੇ ਰਹੇ, ਉਹਨਾਂ ਨੂੰ ਬਦਾਮ ਦੇ ਰਹੇ ਨੇ ਕਿ ਉਹਨਾਂ ਦੀ ਯਾਦਦਾਸ਼ਤ ਤੇਜ਼ ਰਵੇ ਤਾਂ ਆਪਣੇ ਪੇਪਰ ਨਾ ਭੁੱਲਣ। ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ ਪੰਜਾਬ ਪੁਲਿਸ ਦੀਆਂ। ਬਹੁਤ ਵਧੀਆ ਉਪਰਾਲਾ ਪੰਜਾਬ ਪੁਲਿਸ ਦਾ ਕਿ ਮੋਟਾ ਚਲਾਨ ਨਹੀਂ ਹੱਥਾਂ ਦੇ ਵਿੱਚ।
ਲੋਕ ਲਾ ਨਾ ਕਹਿੰਦੇ ਨਾਕੇ ਤੇ ਤੁਸੀਂ ਖਿਲਾ ਲਓ, ਖਿਲਾ ਲਓ।
ਸਰਨੇ ਆਪੇ ਖਿਲਾਰ ਲੈਣਾ।
ਹੈਗੇ ਹੈਲਮਟ ਨਹੀਂ ਨਹੀਂ ਹੈਲਮਟ ਥੋੜਾ ਦਸਤਾਰ।
ਪੱਗ ਦੀ।
ਹੈ ਤੇ ਉਹਦੇ ਵਾਸਤੇ ਜ਼ਿਆਦਾ ਵਾਸਤੇ ਆਹ ਚੀਜ਼ ਖਾਣੀ ਆ, ਇਹ ਵੈਸੇ ਯਾਦ ਰਿਹਾ ਕਰੂਗੀ, ਠੀਕ ਹੈ।
ਦੋ ਮਿੰਟ ਆਲਾ ਇੱਕ ਹੀ ਆ ਗਿਆ, ਕੋਈ ਗੱਲ ਨਹੀਂ।
ਠੀਕ ਹੈ ਜੀ।
ਇਹ ਵੈਸੇ ਇੱਥੇ ਇਹ ਵੱਖਰਾ ਸਿਸਟਮ ਅਸੀਂ ਲੋਕਾਂ ਨੂੰ ਅਵੇਅਰ ਕਰਨਾ ਉਹਦਾ ਤੇ ਹੈਗਾ ਹੀ ਆ।
ਬਹੁਤ ਵਧੀਆ, ਬਹੁਤ ਵਧੀਆ ਕਰਨਾ ਚਾਹੀਦਾ ਵਾ। ਇੱਥੇ ਤੁਹਾਡੇ ਸਾਰੇ ਟ੍ਰੈਫਿਕ ਨੂੰ ਬਹੁਤ ਜ਼ਿਆਦਾ ਜਿਹੜਾ ਮੀਟਿੰਗ ਕਰਦੇ ਨੇ, ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਆ, ਵਧੀਆ ਉਪਰਾਲਾ ਕੀਤਾ ਤੁਸੀਂ।
ਹਾਂ, ਤੇ ਇਹ ਤੁਸੀਂ ਆਹ ਵੇਖੋ, ਤੁਹਾਡੇ ਆਹ ਬੱਚੇ ਨੇ ਬੜਾ ਸੋਹਣਾ ਹੈਗਾ ਤੇ ਆਪ ਬਿਲਕੁਲ ਬਿਲਕੁਲ ਨਾਲ ਨਾਲ ਚੱਲਦੇ ਤੇ ਨਾਲ ਹੀ। ਮੈਨੂੰ ਵੈਸੇ ਨਾ ਦੇਖ ਦੇਖ ਕੇ ਲੱਗ ਗਿਆ ਅੰਦਾਜ਼ਾ ਵੇਖੋ ਕਿ ਸਾਡੇ ਸਰਕਾਰੀ ਮੁਲਾਜ਼ਮ ਨੇ ਤੇ ਤੁਸੀਂ ਕੋਈ ਚੀਜ਼ ਭੁੱਲਦੇ ਪਏ ਹੋ, ਹਨਾ? ਤੇ ਇਹ ਖਾਣੀ ਆ ਤਾਂ ਤੁਹਾਨੂੰ ਯਾਦ ਰਹਿ ਗਿਆ, ਟ੍ਰੈਫਿਕ ਰੂਲ ਕਿੱਦਾਂ ਫੋਲੋ ਕਰਦੇ ਹੋ। ਹਾਂਜੀ, ਤੇ ਇਹ ਇੱਕ ਉਪਰਾਲਾ ਵਾ ਸਾਡਾ, ਇਹਦੇ ਵਿੱਚ ਤੁਸੀਂ ਸਾਥ ਦੇਣਾ ਸਾਰਿਆਂ ਨੇ, ਆਪਣੇ ਬੱਚਿਆਂ ਨਾਲ, ਬੱਚਿਆਂ ਨੂੰ ਸਮਝਾਉਣਾ ਕਿ ਜਿਹੜੇ ਆ ਇਹ ਦਸਤਾਰ ਸਜਾ ਕੇ ਜਾਂ ਹੈਲਮਟ ਪਾ ਕੇ ਸੀਟ ਬੈਲਟ ਪਾ ਕੇ।
ਹੋਇਆ ਕਾਲਿਆ ਗਿਆ ਅੱਗੇ ਲਿਆ।
ਅੱਛਾ, ਤੁਸੀਂ ਤਾਂ ਭੁੱਲੇ ਹੋ, ਭੁੱਲੇ ਜੇ।
ਭਾਈ ਤੁਸੀਂ ਪਾਸੇ ਆ ਜਾਓ, ਐਵੇਂ ਕਿੱਦਾਂ ਮਜ਼ੇ ਲੈਂਦੇ
ਭਾਜੀ ਤੁਸੀਂ ਇੱਧਰ ਹੋਇਓ। ਜਨਾਬ, ਕਿੱਦਾਂ ਭੁੱਲੇ ਆ ਵੀਰੇ?
ਤੁਸੀਂ। ਆ ਜਾਓ ਭਾਜੀ, ਤੁਸੀਂ ਪਾਸੇ ਹੋ ਜਾਓ, ਐਵੇਂ ਨਾ
ਅੱਛਾ, ਆਹ ਚੀਜ਼ ਖਾਣੀ ਵਾ, ਇਹ ਤੁਹਾਨੂੰ ਯਾਦ ਰਹੇਗਾ। ਅੱਛਾ, ਬਦਾਮ ਬਦਾਮ ਜਿਹੜੇ ਆ ਦਿਮਾਗ ਨੂੰ ਤੇਜ਼ ਕਰਦੇ ਆ। ਇਹਦੇ ਨਾਲ ਕੀ ਹੁੰਦਾ ਵਾ ਕਿ ਸਾਨੂੰ ਜਿਹੜੀ ਆ ਯਾਦਾਸ਼ਤ ਹੈ ਜਿਹੜੀ ਕਮਜ਼ੋਰ ਹੋ ਜਾਂਦੀ ਨਾ, ਅਸੀਂ ਭੁੱਲ ਜਾਂਦੇ ਆ, ਉਹ ਭੁੱਲਾਂਗੇ ਨਹੀਂ, ਠੀਕ ਹੈ? ਆ ਲਓ,
ਫੜਾਓ ਵੀ, ਖਵਾਓ ਵੀ ਨਾਲ ਇੱਕ ਦਾ ਇਹ ਖਾ ਵੀ ਭਾਜੀ।
ਹਾਂ ਬਈ, ਖਾਓ। ਹਾਂ, ਇਹਨੂੰ ਖਾਓ ਕੱਢ ਕੇ। ਇੱਕ ਮੈਨੂੰ ਵੀ ਦੇ। ਉਹ ਲੈ ਲਿਆ, ਲੈ ਲਿਆ, ਤੁਹਾਨੂੰ ਦੇ ਪਹਿਲਾਂ ਵੀਡੀਓ ਪਾਉਂਦੇ ਆ। ਠੀਕ ਠੀਕ ਹੈ ਜੀ।
ਹੁਣ ਯਾਦ ਰਹੂ।
ਹੁਣ ਯਾਦ ਰਹੂ ਸਰਦਾਰ ਸਾਹਿਬ।
ਹਾਂ,
ਵੈਸੇ ਇਹ ਇਹ ਉਪਰਾਲਾ ਵਧੀਆ ਕਿ ਨਹੀਂ ਵਧੀਆ?
ਹੱਥ ਜੋੜ, ਹੈਲੋ,
ਬਹੁਤ ਵਧੀਆ। ਸਾਡੇ ਭੈਣ ਭਰਾ ਵਾਸਤੇ, ਜਿਹੜੇ ਛੋਟੇ ਭੈਣ
ਹੱਥ ਜੋੜ ਕੇ
ਹੱਥ ਜੋੜ।
ਭਰਾ ਉਹਨਾਂ ਵਾਸਤੇ ਬੜਾ।
ਜੀ
ਇਸ ਵਾਸਤੇ ਆ ਲੇਡੀ ਹੈਲਪ ਹੋਣੀ ਬਹੁਤ ਜ਼ਰੂਰੀ ਆ, ਚਲਾਨ ਹੋਏਗਾ। ਅੱਜ ਤੁਹਾਨੂੰ ਵਾਰਨਿੰਗ ਜੇ। ਇਹ ਬੱਚੇ ਦੇਖੋ ਕਿੰਨੇ ਆ, ਇਹ ਮਾਂ ਪਿਓ ਦੀ ਬੜੀ ਇੱਕ ਉਹਨਾਂ ਨੇ ਤੁਹਾਡੇ ਤੇ ਹਿੰਮਤ ਵਿਖਾਈ ਆ ਵੀ ਇਹ ਤੁਹਾਡੇ ਤੇ ਸੀਸੀਟੀਵੀ ਕੈਮਰੇ ਚੱਲਦੇ ਹੋਣੇ ਚਾਹੀਦੇ ਆ, ਇੱਕ ਤੁਹਾਡੇ ਜਿਹੜੇ ਉਹ ਸਪੀਡ ਦੇ ਵੈਪਨ ਹੋਣੇ ਚਾਹੀਦੇ।
ਠੀਕ ਹੈ।
ਓਕੇ, ਧੰਨਵਾਦ।
ਖਿਲਾ ਲਾ, ਭਜਾਈ ਨਾ ਤੂੰ।
ਹਾਂ।
ਇਹ ਰੱਖੀਗਾ ਗਲਤੀ ਨਾ ਤੁਹਾਨੂੰ ਰੱਖਣਾ ਚਾਹੀਦਾ।
ਨਹੀਂ ਨਹੀਂ, ਹੈ ਸਰ, ਮੁੰਡੇ ਕੋ ਦੋਨੋਂ ਪਾਸੇ।
ਦੋਨੋਂ ਪਾਸੇ ਬਹੁਤ ਰੱਖੇ ਆ, ਇੱਕ ਇੱਕ ਤੁਹਾਡੀ ਰਿਪੋਰਟ ਚਾਹੀਦੀ ਬੱਚਾ ਆਪਾਂ ਬਾਹਰ ਦਾ ਵੇਚਦਾ ਉਹ ਇੱਧਰ
ਨਹੀਂ ਨਹੀਂ, ਉਹ ਹੈ ਲੱਗੇ, ਮੈਂ ਉਹ ਉਹ ਲੱਗੇ ਪੱਲੇ ਪਾਸੇ ਲੱਗੇ।
ਅੱਗੇ ਤੋਂ ਯਾਦ ਰੱਖਣਾ, ਇਹ ਤੋਂ ਯਾਦ ਵਾਸਤੇ ਆ। ਅੱਗੇ ਭੁੱਲ ਗਏ ਨਾ ਚੇਤਾ, ਅੱਗੇ ਤੋਂ ਚੇਤਾ ਰੱਖਣਾ, ਠੀਕ ਹੈ? ਬੱਚਿਆਂ ਦੀ ਜ਼ਿੰਮੇਵਾਰੀ ਆ, ਮਾਂ ਪਿਓ ਨੇ ਤੁਹਾਨੂੰ ਨਾ ਬੜੀ ਜ਼ਿੰਮੇਵਾਰੀ ਦਿੱਤੀ ਆ ਵੀ ਬੱਚੇ ਸੰਭਾਲ ਕੇ ਰੱਖਣੇ।
ਲੱਗ ਜੂਗਾ, ਹਾਂਜੀ, ਲੱਗ ਜੂਗਾ।
ਹਾਂਜੀ ਬਾਬਾ ਜੀ, ਕੈਮਰਾ ਲੱਗਾ ਗੱਡੀ ਨੂੰ? ਕੈਮਰਾ ਲੱਗਾ? ਕੈਮਰਾ ਕਿੱਥੇ ਆ? ਅੱਗੇ ਤੋਂ ਬੱਚੇ ਕਿੰਨੇ ਆ? ਕਿੰਨੇ ਆ ਬੇਟਾ, ਕਿੰਨੇ ਬੱਚੇ ਬੱਚੇ ਅੱਜ ਤੋਂ ਜੋ ਵੀ ਹੋਇਆ ਠੀਕ ਹੈ, ਠੀਕ ਹੈ। ਅੱਗੋਂ ਕੈਮਰਾ ਨਾਲ ਲੇਡੀ ਹੈਲਪਰ ਇਹ ਜ਼ਰੂਰੀ ਚਾਹੀਦੀ ਹੈ, ਠੀਕ ਹੈ, ਕਿੰਨੇ ਪੈਸੇ ਹੋਣੇ ਚਾਹੀਦੇ ਆ। ਜਿਹੜਾ ਚੇਤਾ ਭੁੱਲ ਗਿਆ ਨਾ, ਉਹ ਚੇਤੇ ਵਾਸਤੇ ਆਪਾਂ ਦੇ ਰਹੇ ਤੁਹਾਨੂੰ।
ਠੀਕ ਹੈ ਜੀ, ਧੰਨਵਾਦ ਧੰਨਵਾਦ।
ਹਾਂਜੀ, ਇਹ ਚੰਗਾ ਉਪਰਾਲਾ ਕਾ ਚਲਾਨ ਕੱਟਣਾ ਚੰਗਾ।
ਨਹੀਂ ਨਹੀਂ, ਬੜਾ ਚੰਗਾ ਉਪਰਾਲਾ ਜੀ।
ਹਾਂ, ਠੀਕ ਹੈ। ਆ ਜਾਓ ਇੱਧਰ ਆਓ। ਅੱਛਾ, ਇਹ ਜਿਹੜੀ ਚੀਜ਼ਾਂ ਭੁੱਲ ਜਾਂਦੀਆਂ ਨਾ, ਉਹਦੇ ਵਾਸਤੇ ਆਪਾਂ ਤੁਹਾਨੂੰ ਇਹ ਦੇ ਰਹੇ ਆ ਕਿ ਜਿਹੜਾ ਇਹ ਹੈ ਮੋਬਾਈਲ ਸੁਣਨਾ ਸਭ ਤੋਂ ਖਤਰਨਾਕ।
ਠੀਕ ਹੈ, ਠੀਕ ਹੈ ਜੀ।
ਅੱਗੇ ਤੋਂ ਮੋਬਾਈਲ ਸੁਣੋਗੇ ਹੈਂ? ਠੀਕ ਹੈ। ਇਹ ਮੋਬਾਈਲ ਨਹੀਂ ਸੁਣਨਾ, ਇਹ ਯਾਦਦਾਸ਼ਤ ਵਾਸਤੇ।
ਕੋਈ ਗੱਲ ਨਹੀਂ, ਕੋਈ ਮੈਡਮ, ਉਹ ਨਹੀਂ ਨਹੀਂ।
ਨਹੀਂ, ਲੈ ਲਓ, ਲੈ ਲਓ ਕੈਮਰਾ, ਕੈਮਰਾ ਕੈਮਰਾ ਲੈ ਲਓ। ਇਹ ਤੁਹਾਨੂੰ ਚਲਾਨ ਨਹੀਂ ਕਰਦਾ, ਤੁਹਾਨੂੰ ਦੱਸਦਾ ਕਿ ਲੋਕਾਂ ਨੂੰ ਫੋਨ ਨਹੀਂ, ਠੀਕ ਹੈ?
ਠੀਕ ਹੈ।
ਹਾਂ, ਤੇ ਇਹ ਹੈਲਮਟ ਪਾਉਣਾ ਜੀ, ਠੀਕ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸੂਰਜ ਸਿੰਘ ਆ।
ਜੀ, ਅੱਜ ਤੁਹਾਨੂੰ ਅ, ਪੰਜਾਬ ਪੁਲਿਸ ਦੇ ਜਦੋਂ ਹੱਥ ਦਿੱਤਾ ਤਾਂ ਬਦਾਮ ਵੰਡੇ ਨੇ, ਇਹ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਵੇਖੋ ਜੀ, ਪੰਜਾਬ ਪੁਲਿਸ ਨੂੰ ਤੇ ਵੈਸੇ ਤੇ ਵੇਖ ਕੇ ਡਰ ਲੱਗਦਾ। ਡਰ ਤਾਂ ਲੱਗਦਾ ਵੀ ਆਪਣੇ ਕੋਲ ਡਾਕੂਮੈਂਟ ਨਹੀਂ ਪੂਰੇ ਹੁੰਦੇ, ਹੈਲਮਟ ਨਹੀਂ ਪਾਇਆ ਹੁੰਦਾ।
ਹੂੰ
ਡਰ ਇਸ ਕਰਕੇ ਲੱਗਦਾ ਵੀ ਚਲਾਨ ਕੱਟ ਦਿੰਦੇ ਆ। ਪਰ ਸਰਦਾਰ ਦਲਜੀਤ ਸਿੰਘ ਹੋਣਾ ਨੇ ਹੱਥ ਦਿੱਤਾ ਆ, ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ ਆ ਵੀ ਇਦਾਂ ਹੈਲਮਟ ਪਾ ਕੇ ਘਰੋਂ ਨਿਕਲਣਾ ਆ, ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ ਤੇ ਇੱਕ ਉਪਰਾਲਾ ਕੱਢਿਆ ਸਰਦਾਰ ਦਲਜੀਤ ਸਿੰਘ ਹੋਣਾ ਨੇ, ਬਦਾਮ ਦੇ ਕੇ ਸਾਡੇ ਬ੍ਰੇਨ ਨੂੰ ਸਟਰੋਂਗ ਕਰ ਰਹੇ ਨੇ ਤੇ ਸਾਡੀ ਯਾਦਦਾਸ਼ਤ ਨੂੰ ਵੀ ਬਿਲਕੁਲ ਸਟਰੋਂਗ ਕਰ ਰਹੇ ਵੀ ਆਪਣਾ ਹੈਲਮਟ ਨਹੀਂ ਘਰ ਭੁੱਲਣਾ ਤੇ ਪੇਪਰ ਨਹੀਂ ਘਰ ਭੁੱਲਣੇ।
ਤੁਸੀਂ ਕੀ ਭੁੱਲ ਆਏ ਅੱਜ?
ਬਹਾਨੇ ਕਿਹੜੇ ਮਾਰਦੇ ਤੁਸੀਂ?
ਤੁਸੀਂ ਕੀ ਬਣਾ ਭੁੱਲੇ ਆਏ?
ਮੈਂ ਤੇ ਹੈਲਮਟ ਭੁੱਲ ਗਿਆ ਹਾਂ ਜੀ, ਤੇ ਪਰ ਸਰਦਾਰ ਹੋਣਾ ਨੇ ਬਦਾਮ ਦੇ ਕੇ ਮੈਨੂੰ ਚੇਤਾ ਕਰਵਾਇਆ ਵੀ ਆਪਣਾ ਹੈਲਮਟ ਨਹੀਂ ਭੁੱਲਣਾ ਘਰ।
ਕਿਉਂ ਨਹੀਂ ਸੀ ਪਾਇਆ ਹੈਲਮਟ?
ਹੈਲਮਟ ਇਹ ਮੌਸਮ ਦੀ ਮਾਰ ਹੈ ਜੀ, ਬਹੁਤ ਗਰਮੀ ਹੋ ਚੁੱਕੀ ਆ ਤੇ ਜਿਸ ਨਾਲ ਹੈਲਮਟ ਪਾਉਣਾ ਸਿਰ ਵੀ ਦਰਦ ਕਰਦਾ, ਇਸ ਕਰਕੇ ਹੈਲਮਟ ਨਹੀਂ ਸੀ ਪਾਇਆ।
ਹੂੰ ਤੇ ਜੇ ਹੋਰ ਹੁੰਦੇ ਤਾਂ ਚਲਾਨ ਮੋਟਾ ਜਿਹਾ ਮਿਲ ਜਾਣਾ ਅੱਜ।
ਵੇਖੋ ਜੀ, ਜੇ ਹੋਰ ਕੋਈ ਅਫਸਰ ਹੁੰਦਾ ਤੇ ਉਹਨਾਂ ਕੱਟ ਕੇ ਚਲਾਨ ਮੇਰੇ ਹੱਥ 'ਚ ਫੜਾਉਣਾ ਸੀ ਵੀ ਲਓ ਜੀ, ਇਹ ਜਾ ਕੇ ਕੋਰਟ ਦੇ ਵਿੱਚ ਤੇ ਭੁਗਤ ਲਿਓ, ਪਰ ਸਰਦਾਰ ਦਲਜੀਤ ਸਿੰਘ ਹੋਣਾ ਨੇ ਖਿਲਾਰਿਆ ਆ, ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਯਾਦਾਸ਼ਤ ਕਮਜ਼ੋਰ ਆ ਤੇ ਬਦਾਮ ਲਓ।
ਹੂੰ
ਬਦਾਮ ਵਾਲਾ ਉਪਰਾਲਾ ਕੱਢਿਆ ਨਾ ਵੀ ਬਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਕਰੋ ਤੇ ਹੈਲਮਟ ਨਾ ਭੁੱਲੋ।
ਹੁਣ ਹੁਣ ਤਾਂ ਨਹੀਂ ਭੁੱਲੋਗੇ ਹੈਲਮਟ?
ਬਿਲਕੁਲ ਨਹੀਂ ਭੁੱਲਾਂਗੇ ਜੀ, ਬਦਾਮ ਨਾਲ ਯਾਦਾਸ਼ਤ ਬਿਲਕੁਲ ਸਟਰੋਂਗ ਹੁੰਦੀ ਆ, ਤੇਜ਼ ਹੁੰਦੀ ਆ।
ਹੂੰ ਬਦਾਮ ਨਾਲ ਜ਼ਿਆਦਾ ਨਹੀਂ।
ਤੇ
ਜਿਹੜੇ ਲੋਕ ਭੁੱਲਦੇ ਨੇ ਜਾਂ ਬਹਾਨਾ ਮਾਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤੇ ਵੇਖੋ ਜੀ, ਜਿਹੜੇ ਲੋਕ ਹੈਲਮਟ ਭੁੱਲਦੇ ਨੇ ਜਾਂ ਬਹਾਨਾ ਮਾਰਦੇ ਨੇ, ਉਹਨਾਂ ਨੂੰ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਾਂ ਆਪਣੇ ਜਾਨ ਦੇ ਦੁਸ਼ਮਣ ਨਾ ਬਣੀਏ ਤੇ ਹੈਲਮਟ ਜ਼ਰੂਰ ਪਾਈਏ ਤੇ ਡਾਕੂਮੈਂਟ ਆਪਣੇ ਪੂਰੇ ਕਰੀਏ। ਮੈਂ।
ਮੈਂ ਜੀ sub inspector Daljit Singh, traffic staff Amritsar. ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅੰਮ੍ਰਿਤਸਰ ਸ਼੍ਰੀ ਰਣਜੀਤ ਸਿੰਘ ਜੀ ਢਿੱਲੋਂ ਤੇ ਏਡੀਸੀਪੀ ਸ਼੍ਰੀ ਦਾ ਸ਼੍ਰੀ ਹਰਪਾਲ ਸਿੰਘ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਬਾਬਤ ਜਾਗਰੂਕ ਕਰ ਰਹੇ ਹਾਂ, ਜਿਹਦੇ ਨਾਲ ਕਿ ਅਸੀਂ ਜਿਹੜੇ ਲੋਕ ਟ੍ਰੈਫਿਕ ਰੂਲ ਉਲੰਘਣਾ ਕਰਦੇ ਨੇ ਤੇ ਉਹਨਾਂ ਨੂੰ ਫੋਲੋ ਨਹੀਂ ਕਰਦੇ, ਉਹਨਾਂ ਵਾਸਤੇ ਅਸੀਂ ਅਲੱਗ ਤਰ੍ਹਾਂ ਦਾ ਇੱਕ ਸੈਮੀਨਾਰ ਲਗਾਇਆ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਚੇਤਾ ਭੁੱਲ ਗਿਆ, ਮੇਰਾ ਹੈਲਮਟ ਭੁੱਲ ਗਿਆ ਜਾਂ ਮੈਂ ਦਸਤਾਰ ਬੰਨ੍ਹਣੀ ਭੁੱਲ ਗਿਆ, ਉਹਨਾਂ ਨੂੰ ਅਸੀਂ ਬਦਾਮ ਦੀਆਂ ਗਿਰੀਆਂ ਦੇ ਕੇ ਇੱਕ ਯਾਦਦਾਸ਼ਤ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ। ਇਹਦੇ ਨਾਲ ਇਹ ਨਹੀਂ ਕਿ ਕਿਸੇ ਨੂੰ ਸਜ਼ਾ ਦੇਣੀ ਹੈ ਜਾਂ ਕਿਸੇ ਨੂੰ ਪੁਨਿਸ਼ ਕਰਨਾ, ਇਹ ਅਸੀਂ ਉਪਰਾਲਾ ਕਰ ਰਹੇ ਹਾਂ ਜਿਹਦੇ ਨਾਲ ਜਿਹੜੇ ਜਾਨੀ ਮਾਲੀ ਨੁਕਸਾਨ ਜੋ ਹੋ ਰਿਹਾ ਦਿਨੋਂ ਦਿਨ, ਜਿੰਨੀਆਂ ਸਾਡੀ ਡੈਥ ਰੇਸ਼ੋ ਵੱਧ ਰਹੀ ਆ, ਉਹਨੂੰ ਆਪਾਂ ਘਟਾਉਣ ਵਿੱਚ ਸਹਾਈ ਹੋਈਏ। ਇੱਕ ਜਾਗਰੂਕ ਕਰਨ ਦਾ ਇਹ ਮਕਸਦ ਹੈ ਵੀ ਜਿਹੜਾ ਵੀ ਕੋਈ ਐਕਸੀਡੈਂਟ ਵਿੱਚ ਹੁੰਦਾ ਵਾ, ਉਹ ਕਿਸੇ ਦਾ ਭੈਣ ਭਰਾ, ਕਿਸੇ ਦਾ ਮਾਂ ਪਿਓ ਹੁੰਦਾ ਵਾ, ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ, ਉਹਦੀ ਵੀ ਜਾਨ ਬਚਾਈਏ, ਨਾਲ ਆਪਣੀ ਵੀ ਜਾਨ ਬਚਾਈਏ, ਆਪ ਹੀ ਸੇਫ ਰਹੀਏ, ਅਗਲੇ ਨੂੰ ਸੇਫ ਰੱਖੀਏ।
ਉਹ ਕਿੰਨੇ ਕੁ ਲੋਕਾਂ ਨੂੰ ਤੁਸੀਂ ਜਾਗਰੂਕ ਕੀਤਾ ਜੀ?
ਇਹ ਅੱਜ ਹੀ ਅਸੀਂ ਜਲੰਧਰ ਰੋਡ ਤੇ ਅਸੀਂ ਲਾਇਆ ਸੀ ਇਹ ਸੈਮੀਨਾਰ। ਇਹਦੇ ਸੰਬੰਧ ਵਿੱਚ ਅਸੀਂ ਘੱਟ ਤੋਂ ਘੱਟ ਚਾਰ ਪੰਜ ਸੌ ਲੋਕਾਂ ਨੂੰ ਅਸੀਂ ਜਾਗਰੂਕ ਕਰ ਚੁੱਕੇ ਹਾਂ ਜੀ, ਤੇ ਹੋਰ ਵੀ ਜਿਹੜੇ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਕਿਸ ਤਰ੍ਹਾਂ ਦਾ ਉਪਰਾਲਾ ਵਾ, ਅੰਮ੍ਰਿਤਸਰ ਦੀ ਪੁਲਿਸ ਵੱਲੋਂ ਕੀਤਾ ਗਿਆ ਕਿ ਜਾਂ ਪੂਰੇ ਪੰਜਾਬ ਦੀ ਪੁਲਿਸ ਕੀਤਾ ਜਾਊਗਾ?
ਨਹੀਂ ਜੀ, ਫਿਲਹਾਲ ਤੇ ਅੰਮ੍ਰਿਤਸਰ ਨੇ ਪਹਿਲ ਕੀਤੀ ਆ। ਅਸੀਂ ਇਹ ਉਪਰਾਲਾ ਕਰ ਰਹੇ ਹਾਂ ਵੀ ਅੱਜ ਅਸੀਂ ਜਿਹੜੇ ਆ ਲੋਕਾਂ ਨੂੰ ਸਿਰਫ ਬਦਾਮਾਂ ਦੀਆਂ ਗਿਰੀਆਂ ਦੇ ਕੇ ਇੱਥੋਂ ਤੱਕ ਸੀਮਿਤ ਨਹੀਂ, ਆਉਣ ਵਾਲੇ ਦਿਨਾਂ ਵਿੱਚ ਅਸੀਂ ਲੋਕਾਂ ਨੂੰ ਅਲਰਟ ਕੀਤਾ, ਅਸੀਂ ਅਗਾਹ ਕੀਤਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਤੁਹਾਡੇ ਚਲਾਨ ਵੀ ਹੋ ਸਕਦੇ ਆ ਜੇ ਤੁਸੀਂ ਟ੍ਰੈਫਿਕ ਰੂਲ ਫੋਲੋ ਨਹੀਂ ਕਰੋਗੇ।